ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਦੱਸਣਾ ਚਾਹੁੰਦੇ ਆ, ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਲੱਚਰਤਾ ਨੂੰ ਲੈ ਕੇ, ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੀਬੀ deepikaluthra ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੀਆਂ ਗਲਤੀਆਂ ਦੀ, ਤੇ ਜਿਹੜੀਆਂ ਵੀਡੀਓ ਹੈਗੀਆਂ ਉਹ ਡਿਲੀਟ ਕੀਤੀਆਂ ਵੀ ਆ ਤੇ ਅੱਗੇ ਵੀ ਕਰਨਗੇ, ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਕੀ ਸਫਾਈ ਦਿੰਦੇ ਉਸ ਕੇਸ ਤੇ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀ ਜਿਹ 'ਚ ਸਾਰਿਆਂ ਨੂੰ ਔਕਵਰਡ ਲੱਗਾ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ ਸਪੈਸ਼ਲ ਵੈਦ ਵਾਲੀ ਡਬਲ ਮੀਨਿੰਗ ਵਾਲੀ।
ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਹੈ ਵੀ ਇਹ ਅਖੀਰਲੀ ਗਲਤੀ ਆ। ਤੇ ਅਸੀਂ ਸਿੱਖ ਹੋਣ ਦੇ ਨਾਤੇ, ਸਿੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ, ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਬੱਚੀ ਆ ਇਹ ਕਿਸੇ ਵੀ ਧਰਮ ਦੀ, ਅਸੀਂ ਨਹੀਂ ਚਾਹੁੰਦੇ ਥਾਣਿਆਂ, ਕੋਰਟਾਂ, ਕਚਹਿਰੀਆਂ ਦੇ ਗੇੜੇ ਲਾਵੇ। ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ, ਲੱਚਰਤਾ ਵਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਣਗੀਆਂ। ਜੇ ਇਹ deepikaluthra ਗਲਤ ਪ੍ਰਮੋਸ਼ਨਾਂ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ, ਤੇ ਇਹੀ ਕੇਸ ਦੁਬਾਰਾ ਓਪਨ ਕੀਤਾ ਜਾਊਗਾ ਜਿਹਦੇ 'ਚ ਇਹਨਾਂ ਦੀ ਸਹਿਮਤੀ ਆ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ, ਵੀਰਾਂ ਭੈਣਾਂ ਨੂੰ, ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ, ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਦੀ ਜਿੰਨੀ ਕੁ ਮੱਤ ਹੁੰਦੀ ਓਨਾ ਵਰਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਦੱਸਣਾ ਚਾਹੁੰਦੇ ਆ, ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਲੱਚਰਤਾ ਨੂੰ ਲੈ ਕੇ, ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੀਬੀ deepikaluthra ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੀਆਂ ਗਲਤੀਆਂ ਦੀ, ਤੇ ਜਿਹੜੀਆਂ ਵੀਡੀਓ ਹੈਗੀਆਂ ਉਹ ਡਿਲੀਟ ਕੀਤੀਆਂ ਵੀ ਆ ਤੇ ਅੱਗੇ ਵੀ ਕਰਨਗੇ, ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਕੀ ਸਫਾਈ ਦਿੰਦੇ ਉਸ ਕੇਸ ਤੇ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀ ਜਿਹ 'ਚ ਸਾਰਿਆਂ ਨੂੰ ਔਕਵਰਡ ਲੱਗਾ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ ਸਪੈਸ਼ਲ ਵੈਦ ਵਾਲੀ ਡਬਲ ਮੀਨਿੰਗ ਵਾਲੀ।
ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਹੈ ਵੀ ਇਹ ਅਖੀਰਲੀ ਗਲਤੀ ਆ। ਤੇ ਅਸੀਂ ਸਿੱਖ ਹੋਣ ਦੇ ਨਾਤੇ, ਸਿੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ, ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਬੱਚੀ ਆ ਇਹ ਕਿਸੇ ਵੀ ਧਰਮ ਦੀ, ਅਸੀਂ ਨਹੀਂ ਚਾਹੁੰਦੇ ਥਾਣਿਆਂ, ਕੋਰਟਾਂ, ਕਚਹਿਰੀਆਂ ਦੇ ਗੇੜੇ ਲਾਵੇ। ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ, ਲੱਚਰਤਾ ਵਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਣਗੀਆਂ। ਜੇ ਇਹ deepikaluthra ਗਲਤ ਪ੍ਰਮੋਸ਼ਨਾਂ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ, ਤੇ ਇਹੀ ਕੇਸ ਦੁਬਾਰਾ ਓਪਨ ਕੀਤਾ ਜਾਊਗਾ ਜਿਹਦੇ 'ਚ ਇਹਨਾਂ ਦੀ ਸਹਿਮਤੀ ਆ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ, ਵੀਰਾਂ ਭੈਣਾਂ ਨੂੰ, ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਦੀ ਜਿੰਨੀ ਕੁ ਮੱਤ ਹੁੰਦੀ ਓਨਾ ਵਰਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।